ਰੋਟੀ ਕੁਝ ਸਮਾਂ ਨਾ ਮਿਲੇ ਤਾਂ ਆਦਮੀ ਜੀਵਤ ਰਹਿ ਸਕਦਾ ਹੈ, ਪਰ ਪਿਆਸ ਜਿਹੜੀ ਹੈ, ਇਹ 2-4 ਘੰਟੇ ਵੀ ਬਰਦਾਸ਼ਤ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਹੈ। ਹਜ਼ੂਰ ਕਹਿੰਦੇ ਹਨ, ਮਨ ਤਨ ਪਿਆਸ ਦਰਸ ਘਣੀ, ਦਰਸ਼ਨ ਘਣੀ। ਉਹਦੇ ਦਰਸ਼ਨ ਦੀ ਮਨ ਦੇ ਵਿੱਚ ਤੇ ਤਨ ਦੇ ਵਿੱਚ ਘਣੀ ਪਿਆਸ ਪੈਦਾ ਹੋ ਗਈ ਹੈ। ਆਦਮੀ ਗਰਮੀ ਨੂੰ ਸਹਾਰ ਲੈਂਦਾ ਹੈ, ਸਰਦੀ ਨੂੰ ਸਹਾਰ ਲੈਂਦਾ ਹੈ, ਦੁੱਖ ਸੁੱਖ ਨੂੰ ਵੀ ਸਹਾਰਦਾ ਹੈ, ਲੇਕਿਨ ਪਿਆਸ ਦਾ ਸਹਾਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਇਸ ਵਾਸਤੇ ਕਿਹਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵਿਚਾਈ। ਉਹਦੇ ਪਾਸ ਤੋਂ ਆਪਣਾ ਆਪ ਵੇਚ ਦਈਏ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕਉ ਸੁਭ ਰਸਨਾ, ਉਹ ਦੀਜੈ ਪ੍ਰਾਨ ਅਕੋਰ। ਉਹ ਤਾਂ ਪ੍ਰਾਨ ਵੀ ਭੇਟ ਕਰ ਦਈਏ। ਤਾਂ ਮੈਂ ਅਰਜ਼ ਕਰ ਰਿਹਾ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮਾਏ ਦਾ ਅਰਥ ਮਾਂ ਨਹੀਂ ਹੈ। ਮਾਏ ਦਾ ਅਰਥ ਹੈ ਦੋਸਤ, ਮਿੱਤਰ, ਸੱਜਣ, ਸਖੀਆਂ, ਸਹੇਲੀਆਂ, ਮਿੱਤਰ ਪਿਆਰੇ। ਐ ਦੋਸਤੋ, ਐ ਮਿੱਤਰੋ, ਐ ਸੱਜਣੋ, ਐ ਸਖੀਓ, ਸਹੇਲੀਓ, ਅਗਰ ਕੋਈ ਉਸ ਨੂੰ ਮਿਲਾ ਦੇਵੇ ਤਾਂ ਬਾਬਾ ਜੀ ਕਹਿੰਦੇ ਹਨ, ਉਹ ਉਸ ਦੇ ਜਿਹੜੇ ਚਰਨ ਹਨ, ਅਸੀਂ ਉਹਦੇ ਚਰਨ ਪਕੜ ਲਈਏ। ਮਨ ਤਨ ਪਿਆਸ ਦਰਸ ਘਣੀ, ਕੋਈ ਆਣ ਮਿਲਾਵੇ ਮਾਏ। ਉਸ ਨੂੰ ਕੋਈ ਆ ਕੇ ਮਿਲਾ ਦੇਵੇ ਜਿਹਦੇ ਪ੍ਰਤੀ ਸਾਡੇ ਦਿਲ ਦੇ ਅੰਦਰ ਉਹ ਘਣੀ ਪਿਆਸ ਹੈ। ਅੱਗੇ ਕਹਿੰਦੇ ਹਨ, ਸੰਤ ਸਹਾਈ ਪ੍ਰੇਮ ਕੇ। ਇੱਕ ਮਾਰਗ ਹੈ, ਇੱਕ ਰਸਤਾ ਹੈ, ਜਦੋਂ ਜਗਿਆਸੂ ਚੱਲਦਾ ਹੈ, ਪਰ ਇਹਦੇ ਵਿੱਚ ਹੈਲਪਰ ਕੌਣ ਹੈ? ਇਹਦੇ ਵਿੱਚ ਮਦਦਗਾਰ ਕੌਣ ਹੈ? ਇਹਦੇ ਵਿੱਚ ਸਹਾਇਕ ਕੌਣ ਹੈ? ਹਜ਼ੂਰ ਕਹਿੰਦੇ ਹਨ, ਸੰਤ ਸਹਾਈ ਪ੍ਰੇਮ ਕੇ। ਸੰਤ ਮਹਾਪੁਰਸ਼ ਜੋ ਹਨ ਨਾ, ਉਹ ਪ੍ਰੇਮ ਦੇ ਮਾਰਗ ਦੇ ਵਿੱਚ ਸਹਾਇਤਾ ਕਰਦੇ ਹਨ। ਸੰਤ ਸਹਾਈ ਪ੍ਰੇਮ ਕੇ, ਜ਼ਰਾ ਧਿਆਨ ਦੇਣਾ, ਉਹ ਮਹਾਪੁਰਸ਼ ਕਦੇ ਕਦੇ ਇਸ ਦੁਨੀਆ ਦੇ ਵਿੱਚ ਆਉਂਦੇ ਹਨ, ਬੜੇ ਥੋੜ੍ਹੇ ਆਉਂਦੇ ਹਨ। ਕਿਉਂਕਿ ਅਸੀਂ ਇਹ ਦੇਖਦੇ ਹਾਂ ਵੀ ਕਾਮਾਂ ਦੀਆਂ ਡਾਰਾਂ ਤਾਂ ਜਗ੍ਹਾ ਬਜਗ੍ਹਾ ਫਿਰਦੀਆਂ ਹਨ, ਲੇਕਿਨ ਹੰਸਾਂ ਦੀਆਂ ਬਹੁਤੀਆਂ ਡਾਰਾਂ ਨਹੀਂ ਹੁੰਦੀਆਂ। ਝੂਠਾ ਕੱਚ ਤਾਂ ਜਗ੍ਹਾ ਬਜਗ੍ਹਾ ਪਿਆ ਹੈ, ਪਰ ਹੀਰੇ ਲਾਲ ਬਹੁਤੇ ਨਹੀਂ ਹੁੰਦੇ। ਮੁਲੰਮਾ ਤਾਂ ਤੁਹਾਨੂੰ ਬਹੁਤ ਮਿਲ ਜਾਏਗਾ, ਪਰ ਸੋਨਾ ਇਤਨਾ ਜ਼ਿਆਦਾ ਨਹੀਂ ਹੁੰਦਾ ਹੈ। ਅਸੀਂ ਇਹ ਦੇਖ ਰਹੇ ਹਾਂ ਕਿ ਕਿੱਕਰਾਂ ਦੇ ਬਿਰਛ ਝੁੰਡਾਂ ਦੇ ਝੁੰਡ ਖੜ੍ਹੇ ਹਨ, ਪਰ ਚੰਦਨ ਦੇ ਬਿਰਛ ਇਤਨੇ ਨਹੀਂ ਹੁੰਦੇ ਹਨ। ਇਹ ਕਾਂ ਬਹੁਤ ਹਨ, ਪਰ ਹੰਸ ਇਤਨੇ ਜ਼ਿਆਦਾ ਨਹੀਂ ਹੁੰਦੇ ਹਨ। ਇਸੇ ਤਰ੍ਹਾਂ ਹੀ ਸਤਪੁਰਸ਼ ਦੁਨੀਆ ਤੇ ਕਦੇ ਕਦੇ ਆਉਂਦੇ ਹਨ। ਹਜ਼ੂਰ ਕਹਿੰਦੇ ਹਨ, ਹੈਨ ਬਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਜਗ ਮਹਿ ਉਤਮ ਕਾਢੀਐ ਵਿਰਲੇ ਕੇਈ ਕੇ। ਇਕਸ ਦੁਹ ਚਹੁ ਕਿਆ ਗਨੀ, ਸਭ ਏਕ ਸਾਧ ਮੂਠੀ। ਏਕ ਅੱਧਾ ਨਾਹਿ ਰਸੀਅੜਾ, ਕਾ ਵਿਰਲੀ ਜਾਏ ਬੂਠੀ। ਹਜ਼ੂਰ ਕਹਿੰਦੇ ਨੇ, ਦਾਵਾ ਅਨਲ ਸਗਲ ਤ੍ਰਿਣ ਜਾਰੇ, ਕੋਈ ਹਰਿਓ ਬੂਟ ਰਹਿਓ ਰੀ। ਕੋਈ ਹਰਾ ਭਰਾ ਬੂਟਾ ਹੁੰਦਾ ਹੈ, ਵਰਨਾ ਤਮਾਮ ਦੁਨੀਆ ਝੁਲਸੀ ਪਈ ਹੈ। ਪਿਆਰ ਨਾਲ ਬੋਲੋ ਸਤਨਾਮ। ਕੋਈ ਕੋਈ ਹੁੰਦਾ ਹੈ। ਬਾਬਾ ਜੀ ਕਹਿੰਦੇ ਨੇ, ਸੰਤ ਸਹਾਈ ਪ੍ਰੇਮ ਕੇ। ਸਾਡੀ ਕੌਮ ਦੇ ਵਿੱਚ ਬੜੇ ਉੱਤਮ ਪੁਰਸ਼ ਹੋਏ।
ਔਰ ਕੌਮ ਦੇ ਹੀਰੇ ਲਾਲ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ। ਬਾਬਾ ਅਤਰ ਸਿੰਘ ਸਾਹਿਬ ਜੀ, ਬਾਬਾ ਕਰਮ ਸਿੰਘ ਸਾਹਿਬ ਜੀ ਹੋਤੀ ਮਰਦਾਨ ਵਾਲੇ, ਬਾਬਾ ਸੁੰਦਰ ਸਿੰਘ ਸਾਹਿਬ ਜੀ ਅਲੀ ਬੇਗ ਵਾਲੇ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਚੰਗੇ ਚੰਗੇ ਮਹਾਂਪੁਰਸ਼ ਪੈਦਾ ਹੋਏ, ਜਿਨ੍ਹਾਂ ਨੂੰ ਲੋਕਾਂ ਨੇ ਰਸ ਦਿੱਤਾ ਹੈ ਔਰ ਸੁਮਾਰਗ ਦਿੱਤਾ ਹੈ, ਇਨਸਾਨਾਂ ਨੂੰ ਬਦਲਿਆ ਹੈ। ਜ਼ਰਾ ਧਿਆਨ ਦੇਣਾ, ਇਨਸਾਨ ਦਾ ਬਦਲਣਾ ਬੜਾ ਮੁਸ਼ਕਲ ਹੁੰਦਾ ਹੈ। ਆਦਮੀ ਨਹੀਂ ਬਦਲ ਸਕਦਾ ਹੈ, ਉਹ ਬੜੀ ਮੁਸ਼ਕਲ ਦੇ ਨਾਲ ਬਦਲਦਾ ਹੈ। ਅਸੀਂ ਲੱਕੜ ਨੂੰ ਘੜ ਕੇ ਠੀਕ ਕਰ ਲੈਂਦੇ ਹਾਂ, ਲੋਹੇ ਨੂੰ ਅਸੀਂ ਡਿੰਗਾ ਹੋਵੇ ਉਹਨੂੰ ਸਿੱਧਾ ਕਰ ਲੈਂਦੇ ਹਾਂ, ਹੋਰ ਅਸੀਂ ਚੀਜ਼ਾਂ ਨੂੰ, ਇੱਟ ਵਿੰਗੀ ਸਿੱਧੀ ਹੋਵੇ ਉਹਨੂੰ ਵੀ ਕਰ ਲੈਂਦੇ ਹਾਂ, ਪਰ ਇਨਸਾਨ ਦਾ ਘੜਨਾ ਬੜਾ ਮੁਸ਼ਕਲ ਹੈ। ਇਹ ਇਨਸਾਨ ਨਹੀਂ ਘੜਿਆ ਜਾਂਦਾ ਹੈ। ਮੈਂ ਕਈ ਦਫਾ ਦੇਖਿਆ ਵੀ 40-40 ਸਾਲ ਤੋਂ ਇਨਸਾਨ ਗੁਰਦੁਆਰੇ ਆ ਰਿਹਾ ਹੈ, ਪਰ ਹਾਲਾਂ ਤੱਕ ਨਹੀਂ ਘੜਿਆ ਗਿਆ ਹੈ, ਉਸੇ ਤਰ੍ਹਾਂ ਹੀ ਫਿਰਦਾ ਹੈ ਵਿੰਗਾ ਟੇਢਾ। ਮੈਂ ਅਰਜ਼ ਕਰ ਰਿਹਾ, ਇਸ ਇਨਸਾਨ ਦਾ ਬਣਨਾ ਬੜਾ ਮੁਸ਼ਕਿਲ ਹੈ, ਪਰ ਸਤਪੁਰਸ਼ ਜਿਹੜੇ ਹਨ ਉਹ ਕੁਛ ਟਿੱਲ ਲਗਾਉਂਦੇ ਹਨ, ਉਹਨਾਂ ਦੇ ਵਿੱਚ ਕੋਈ ਜੀਵਨ ਦਾ ਰਸ ਹੁੰਦਾ ਹੈ। ਕਿਉਂਕਿ दिल से जो बात निकलती है असर रखती है। ਜਿਹੜੀ ਬਾਤ ਦਿਲ ਦੇ ਵਿੱਚੋਂ ਨਿਕਲੇ, ਉਹ ਦੂਸਰੇ ਤੇ ਆਪਣਾ ਅਸਰ ਕਰ ਜਾਂਦੀ ਹੈ। ਹਰੇਕ ਇਨਸਾਨ ਦਾ ਕਹਿਣਾ ਅਸਰ ਨਹੀਂ ਕਰਦਾ ਹੈ, ਪਰ ਜਿਹੜੀ ਦਿਲ ਦੀ ਗੱਲ ਹੁੰਦੀ ਹੈ, ਉਹ ਦੂਸਰੇ ਤੇ ਅਸਰ ਕਰਦੀ ਹੈ। ਕਈ ਗੱਲਾਂ ਜ਼ੁਬਾਨ ਦੀਆਂ ਹੁੰਦੀਆਂ ਹਨ, ਉਹ ਕੰਨਾਂ ਤੇ ਅਸਰ ਕਰਦੀਆਂ ਹਨ। ਕਈ ਗੱਲਾਂ ਜਿਹੜੀਆਂ ਹੁੰਦੀਆਂ ਹਨ, ਉਹ ਮਨ ਦੀਆਂ ਹੁੰਦੀਆਂ ਹਨ, ਉਹ ਮਨ ਤੇ ਅਸਰ ਕਰਦੀਆਂ ਹਨ। ਕਈ ਗੱਲਾਂ ਦਿਲ ਦੀਆਂ ਹਨ, ਉਹ ਦਿਲ ਤੇ ਅਸਰ ਕਰਦੀਆਂ ਹਨ। ਔਰ ਕਈ ਗੱਲਾਂ ਦਿਮਾਗੀ ਹੁੰਦੀਆਂ ਹਨ, ਉਹ ਦਿਮਾਗ ਤੇ ਅਸਰ ਕਰਦੀਆਂ ਹਨ। ਤਾਂ ਮੈਂ ਅਰਜ਼ ਕਰ ਰਿਹਾ, ਸਾਡੀ ਕੌਮ ਦੇ ਅੰਦਰ ਕੁਝ ਸੁਲਝੇ ਹੋਏ ਮਹਾਂਪੁਰਸ਼ ਹੋਏ, ਹੀਰੇ ਲਾਲ। ਮੈਨੂੰ ਦੋ ਚਾਰ ਮਹਾਂਪੁਰਸ਼ਾਂ ਦਾ ਦਰਸ਼ਨ ਦੀਦਾਰ ਕਰਨ ਦਾ ਇਤਫਾਕ ਬਣਿਆ। ਮੋਗੇ ਸਾਡੇ ਇੱਕ ਮਹਾਂਪੁਰਸ਼ ਰਹਿੰਦੇ ਸਨ, ਸੰਤ ਗੁਲਾਬ ਸਿੰਘ ਜੀ, ਮੈਂ ਉਹਨਾਂ ਦੇ ਪਾਸੋਂ ਪੜ੍ਹਿਆ, ਪਰ ਬੜਾ ਜੀਵਨ ਪਵਿੱਤਰ ਸੀ ਉਹਨਾਂ ਦਾ। ਬਾਬਾ ਸੁੰਦਰ ਸਿੰਘ ਜੀ ਮੈਂ ਅਲੀ ਬੇਗ ਵਾਲੇ ਦੇਖੇ, ਜਿਸ ਦਿਨ ਉਹ ਸੁਰਗਵਾਸ ਹੋਏ, ਉੱਥੇ ਕੁਛ ਗਊਆਂ ਸਨ ਉਹਨਾਂ ਨੇ ਰੱਖੀਆਂ ਹੋਈਆਂ, ਲੇਕਿਨ ਗਊਆਂ ਨੇ 3-4 ਦਿਨ ਦਾਣਾ ਨਹੀਂ ਖਾਧਾ ਹੈ, ਭੋਅ ਨਹੀਂ ਖਾਧਾ, ਤੂੜੀ ਨਹੀਂ ਖਾਧੀ। ਇਹ ਚਸ਼ਮਦੀਦ ਵਾਕਿਆ ਮੈਂ ਤੁਹਾਨੂੰ ਦੱਸ ਰਿਹਾ। ਇੱਕ ਉੱਥੇ ਮੁਸਲਮਾਨ ਦਰਵੇਸ਼ ਰਹਿੰਦਾ ਸੀ, ਜਦੋਂ ਉਹਨੇ ਸੁਣਿਆ ਕਿ ਬਾਬਾ ਜੀ ਚੜ੍ਹਾਈ ਕਰ ਗਏ, ਉਹਨੇ ਦੂਸਰਾ ਸਾਹ ਹੀ ਨਹੀਂ ਲਿਆ, ਨਾਲ ਹੀ ਚੜ੍ਹਾਈ ਕਰ ਗਿਆ। ਉਹ ਬੜੇ ਅਲਬੇਲੇ ਮਹਾਂਪੁਰਸ਼ ਸਨ। ਉਹਨਾਂ ਦੇ ਪਾਸ ਤਕਰੀਬਨ 400-500 ਆਦਮੀ ਦੀ ਰੋਜ਼ ਰੋਟੀ ਪੱਕਦੀ ਸੀ। ਯਤੀਮ ਬੱਚੇ ਰਹਿੰਦੇ ਸਨ। ਯਤੀਮ ਬੱਚੇ ਸੈਂਕੜਿਆਂ ਦੀ ਤਾਦਾਦ ਵਿੱਚ, ਉਹਨਾਂ ਨੂੰ ਕੇਸੀ ਇਸ਼ਨਾਨ ਆਪ ਕਰਾਉਣਾ, ਉਹਨਾਂ ਦੇ ਕੱਪੜੇ ਆਪ ਧੋਣੇ, ਉਹ ਰਾਤ ਜਿਸ ਵੇਲੇ ਸੌਣਾ, ਸਾਰਿਆਂ ਨੂੰ ਦੁੱਧ ਆਪਣੇ ਹੱਥੀਂ ਪਿਲਾਉਣਾ, ਕਹਿਣਾ, "ਮੈਂ ਹੀ ਤੁਹਾਡੀ ਮਾਂ ਹਾਂ, ਦੁੱਧ ਪੀਓ।" ਜ਼ਰਾ ਧਿਆਨ ਦੇਣਾ, ਮੇਰਾ ਕਹਿਣ ਤੋਂ ਕੀ ਮਤਲਬ ਹੈ, ਬੜੇ ਕਰਨੀ ਵਾਲੇ ਮਹਾਂਪੁਰਸ਼। ਅਗਰ ਕਿਸੇ ਤਾਂਗੇ ਤੇ ਚੜ੍ਹਨਾ, ਬੱਸ ਤੇ ਚੜ੍ਹਨਾ, ਉਹਨੂੰ ਪੈਸੇ ਗਿਣ ਕੇ ਨਹੀਂ ਦੇਣੇ, ਜੋ ਆ ਗਿਆ ਹੱਥ ਦੇ ਵਿੱਚ ਦੇ ਦੇਣੇ।
ਅਗਰ ਕੋਈ ਆ ਗਿਆ ਡੇਰੇ ਦੇ ਵਿੱਚ, ਕਿਸੇ ਨੇ ਕਿਹਾ, "ਮਹਾਰਾਜ, ਮੇਰੇ ਪਾਸ ਕੰਬਲ ਨਹੀਂ, ਫਲਾਣੀ ਚੀਜ਼ ਨਹੀਂ।" ਉਹਨੂੰ ਕਿਹਾ, "ਸਟੋਰ ਹੈ, ਜਿਤਨਾ ਜਿਹੜੀ ਤੇਰੀ ਦਿਲ ਕਰਦਾ ਹੈ, ਜਿਹੜੀ ਚੀਜ਼ ਜਿਹੜਾ ਤੇਰੇ ਪਾਸ ਨਹੀਂ, ਉਹਨੂੰ ਚੁੱਕ ਲਾ।" ਮੇਰਾ ਕਹਿਣ ਤੋਂ ਕੀ ਮਤਲਬ ਹੈ, ਇੱਕ ਜਿਤਨਾ ਘਿਓ ਆਪਣੇ ਹੱਥਾਂ ਦੇ ਨਾਲ ਉਸ ਮਹਾਂਪੁਰਸ਼ ਨੇ ਵਰਤਾਇਆ, ਸ਼ਾਇਦ ਹੀ ਕੋਈ ਵਰਤਾਇਆ। ਪੰਗਤਾਂ ਲਾ ਜਾਣੀਆਂ ਹਜ਼ਾਰ ਹਜ਼ਾਰ ਆਦਮੀ ਦੀਆਂ, ਲੇਕਿਨ ਬਾਲਟੀਆਂ ਘਿਓ ਦੀਆਂ ਭਰ ਲੈਣੀਆਂ ਦੇਸੀ ਦੀਆਂ, ਤੇ ਹੱਥ ਦੇ ਵਿੱਚ ਕੌਲੀ ਪਕੜ ਲੈਣੀ ਤੇ ਸਾਰਿਆਂ ਨੂੰ ਪਾਈ ਜਾਣਾ, ਜਿਤਨਾ ਚਿਰ ਕੋਈ ਇਹ ਨਾ ਕਹੇ ਵੀ ਬਸ ਕਰੋ, ਹਟਣਾ ਨਹੀਂ। ਇੱਕ ਦਿਨ ਮੈਂ ਪੰਗਤ ਦੇ ਵਿੱਚ ਬੈਠਾ ਸੀ, ਮੈਂ ਦੇਖਿਆ ਵੀ ਉਹਨਾਂ ਨੂੰ ਬੜਾ ਜ਼ਰੂਰੀ ਕੰਮ ਹੋ ਗਿਆ। ਕਿਸੇ ਸੱਜਣ ਨੇ ਆਵਾਜ਼ ਮਾਰ ਲਈ, ਉਹ ਬਾਲਟੀ ਦੇ ਕਰਕੇ ਦੂਸਰੇ ਸੱਜਣ ਨੂੰ ਉਹਦੇ ਨਾਲ ਗੱਲਾਂ ਕਰਨ ਲੱਗ ਗਏ, ਪਰ ਧਿਆਨ ਬਾਲਟੀ ਦੇ ਵਿੱਚ। ਉਸ ਬੰਦੇ ਨੇ ਕੀ ਕੀਤਾ, ਦੁਨੀਆਦਾਰ ਨੇ, ਇੱਕ ਗਰੀਬੜਾ ਸਿੱਖ ਬੈਠਾ ਸੀ ਵਿਚਾਰਾ, ਉਸ ਨੂੰ ਚਾਰ ਕੁ ਪਾ ਕੇ ਨਾ ਤੁਪਕੇ ਅੱਗੇ ਚਲਿਆ ਗਿਆ। ਸੰਤ ਉੱਥੋਂ ਭੱਜ ਕੇ ਆਏ, ਬਾਲਟੀ ਪਕੜ ਕੇ ਕਹਿੰਦੇ ਹਨ, "ਗੱਲ ਸੁਣ, ਇਹ ਤੇਰਾ ਕੁਛ ਨਹੀਂ ਲੱਗਦਾ ਹੈ? ਇਸ ਨੂੰ ਜੋ ਤੂੰ ਚਾਰ ਬੂੰਦਾਂ ਪਾ ਕੇ ਅੱਗੇ ਲੰਘ ਗਿਆ ਹੈ, ਗਰੀਬ ਸਮਝ ਕੇ ਲੰਘ ਗਿਆ ਹੈ, ਇਹ ਤੇਰਾ ਕੁਛ ਨਹੀਂ ਲੱਗਦਾ ਹੈ?" ਮੈਂ ਅਰਜ਼ ਕਰ ਰਿਹਾ ਹਾਂ ਕਿ ਬੜੇ ਕਰਨੀ ਵਾਲੇ ਮਹਾਂਪੁਰਸ਼, ਇੱਕ ਦਫਾ ਸਰ ਸੁੰਦਰ ਸਿੰਘ ਜੀ ਉਹਨਾਂ ਦੇ ਪਾਸ ਗਏ ਤੇ ਇੱਕ ਹੋਰ ਮਾਈ ਆਈ, ਉਹਨੇ ਕਿਹਾ, "ਮੇਰੇ ਘਰ ਦੇ ਵਿੱਚ ਬੱਚਾ ਨਹੀਂ ਹੈ।" ਸੰਤ ਕਹਿੰਦੇ ਹਨ, "ਦੇਖੋ, ਇਹ ਤਾਂ ਦਾਤਾ ਹੈ, ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਪਰ ਭੈਣ, ਗੱਲ ਸੁਣ, ਤੂੰ ਅਰਦਾਸ ਕਿਉਂ ਨਹੀਂ ਕਰਦੀ?" ਉਹਨੇ ਕਿਹਾ, "ਜੀ, ਮੇਰੀ ਅਰਦਾਸ ਨਹੀਂ ਕੰਮ ਕਰਦੀ, ਤੁਸੀਂ ਕਰੋ।" ਸੰਤਾਂ ਨੇ ਕਿਹਾ, "ਨਹੀਂ, ਤੂੰ ਗਲਤੀ ਕਰ ਰਹੀ ਹੈ। ਜੋ ਮਾਂ ਆਪਣੇ ਬੱਚੇ ਦੇ ਵਾਸਤੇ ਰੋ ਸਕਦੀ ਹੈ ਦਰਦ ਦੇ ਨਾਲ, ਉਹ ਦੂਸਰੀ ਮਾਸੀ ਨਹੀਂ ਰੋ ਸਕਦੀ, ਤਾਈ ਨਹੀਂ ਰੋ ਸਕਦੀ, ਚਾਚੀ ਨਹੀਂ ਰੋ ਸਕਦੀ। ਜੋ ਤੂੰ ਅਰਦਾਸ ਕਰ ਸਕਦੀ ਹੈ ਆਪਣੇ ਬੱਚੇ ਲਈ ਪਰਮਾਤਮਾ ਦੇ ਅੱਗੇ, ਉਹ ਸੁੰਦਰ ਸਿੰਘ ਨਹੀਂ ਕਰ ਸਕਦਾ ਹੈ। ਤੇਰੇ ਦਿਲ ਦੀ ਅਰਦਾਸ ਹੋਵੇਗੀ, ਮੇਰੀ ਜ਼ੁਬਾਨ ਦੀ ਅਰਦਾਸ ਹੋਵੇਗੀ।" ਉਹਨੇ ਬੜਾ ਢਿੱਲ ਗਿਆ, "ਨਹੀਂ ਮਹਾਰਾਜ, ਤੁਸੀਂ ਪੁੱਜੇ ਹੋਏ ਮਹਾਂਪੁਰਸ਼ ਹੋ, ਅਰਦਾਸ ਕਰੋ।" ਲੇਕਿਨ ਦੇਖੋ ਮਹਾਂਪੁਰਸ਼ਾਂ ਦਾ ਢੰਗ ਕੀ ਹੁੰਦਾ ਹੈ। ਕਹਿੰਦੇ ਹਨ, "ਦੇਖ ਭੈਣ, ਅਰਦਾਸ ਤੂੰ ਵੀ ਕਰ, ਚਲੋ ਅਰਦਾਸ ਮੈਂ ਵੀ ਕਰ ਦੇਵਾਂਗਾ।" ਪਿਆਰ ਨਾਲ ਬੋਲੋ ਸਭ। ਮੇਰਾ ਕਹਿਣ ਤੋਂ ਕੀ ਮਤਲਬ ਹੈ ਕਿ ਐਸੇ ਸੁਲਝੇ ਹੋਏ ਮਹਾਂਪੁਰਸ਼ ਸਿੱਖ ਕੌਮ ਦੇ ਵਿੱਚ ਹੋਏ ਤੇ ਸਤਿਗੁਰੂ ਜੀ ਉਹਨਾਂ ਦੀ ਕਦਰ ਕਰਦੇ ਹਨ, ਇੱਜ਼ਤ ਕਰਦੇ ਹਨ। ਸਾਬਨ ਸੰਗ ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਗੁਰਸਿੱਖਾਂ ਕੀ ਹਰਿ ਧੂੜ ਦੇਹਿ, ਹਮ ਪਾਪੀ ਪੀਬਤ ਗਤ ਪਾਹੇ। ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਜ਼ਰਾ ਧਿਆਨ ਦੇਣਾ। ਸਤਿਗੁਰੂ ਬਾਬਾ ਜੀ ਕਹਿੰਦੇ ਹਨ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਤੋ ਉਹਨਾਂ ਸਤਪੁਰਸ਼ਾਂ ਦੀ ਕਦਰ ਕੀਤੀ ਹੈ। ਜਿਸ ਕੌਮ ਦੇ ਵਿੱਚ ਸੱਚਾਈ ਦੀ ਕਦਰ ਹੋਵੇਗੀ, ਸੱਚਾਈ ਉੱਥੇ ਪੈਦਾ ਹੋਵੇਗੀ। ਜਿਸ ਕੌਮ ਦੇ ਵਿੱਚ ਨੁਮਾਇਸ਼ ਦੀ, ਝੂਠ ਦੀ ਕਦਰ ਹੋਵੇਗੀ, ਉੱਥੇ ਬਦ ਅਖਲਾਕੀ ਪੈਦਾ ਹੋ ਜਾਏਗੀ। ਅੱਜ ਸਾਡੇ ਵਿੱਚ ਜਿਹੜੀ ਘਾਟ ਹੈ, ਮੈਂ ਇਹੀ ਦੇਖ ਰਿਹਾ। ਮੈਂ ਸੱਤਵੀਂ ਦਫਾ ਇਸ ਇਸ ਦੇਸ਼ ਦੇ ਅੰਦਰ ਆਇਆ ਹਾਂ ਸੱਤਵੀਂ ਦਫਾ। ਪਰ ਮੈਂ ਜਿਹੜੀ ਘਾਟ ਦੇਖਦਾ, ਉਹ ਘਾਟ ਤੋਂ ਤਰੱਕੀ ਦੇ ਤੇ ਜਾ ਰਹੀ ਹੈ, ਉਹ ਤਾਂ ਹੋਰ ਉੱਨਤ ਹੋ ਰਹੀ। ਮੈਂ ਇਹਨਾਂ ਚੀਜ਼ਾਂ ਨੂੰ ਅਗਰ ਥੋੜ੍ਹਾ ਜਿਹਾ ਕੰਡਮ ਕਰਾਂ, ਕਈ ਲੋਕ ਗੁੱਸੇ ਵੀ ਹੋ ਜਾਂਦੇ ਹਨ, ਪਰ ਮੈਂ ਕਦੇ ਇਸ ਚੀਜ਼ ਦੀ ਬਹੁਤੀ ਪਰਵਾਹ ਨਹੀਂ ਕੀਤੀ ਹੈ। ਮੈਂ ਹੁਣ ਆਉਣਾ ਨਹੀਂ ਸੀ, ਕਿਉਂਕਿ ਮੇਰਾ ਐਕਸੀਡੈਂਟ ਹੋ ਗਿਆ ਸੀ, ਪਰ ਮਹਾਰਾਜ ਨੇ ਮੇਰਾ ਅੰਨ ਜਲ ਰੱਖਿਆ ਸੀ, ਤੁਹਾਡੇ ਦਰਸ਼ਨ ਦੀਦਾਰ ਕਰਨੇ ਸਨ, ਤਾਂ ਫਿਰ ਆ ਗਏ ਹਾਂ। ਪਰ ਇਸ ਤੋਂ ਅੱਗੇ ਕਿਉਂਕਿ 75 ਸਾਲ ਦੀ ਉਮਰ ਹੋ ਗਈ ਹੈ ਤਕਰੀਬਨ, ਤੇ ਐਕਸੀਡੈਂਟ ਵੀ ਹੋਇਆ ਹੈ, ਸ਼ਾਇਦ ਨਦੀ ਨਾਮ ਸੰਜੋਗੀ ਮੇਲੇ, ਕਦੇ ਮੇਲ ਮਿਲਾਪ ਹੋਵੇ ਜਾਂ ਨਾ ਹੋਵੇ। ਤਾਂ ਮੈਂ ਅਰਜ਼ ਕਰ ਰਿਹਾ ਸਾਂ, ਅਸੀਂ ਬਦੀ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਹੈ, ਬਦੀ ਦੀ। ਮੈਂ ਦੇਖਦਾ ਹਾਂ ਕਿ ਤਾਜ਼ੀ ਹਜਾਮਤ ਕਰਾ ਕੇ ਆਏ ਇਨਸਾਨ ਔਰ ਸ਼ਰਾਬ ਦੇ ਰੱਜੇ ਹੋਏ ਇਨਸਾਨ ਜਦੋਂ ਗੰਦੇ ਗੀਤ ਗਾਉਂਦੇ ਹਨ, ਸਾਡੀਆਂ ਮਾਵਾਂ, ਧੀਆਂ, ਭੈਣਾਂ ਬੈਠੀਆਂ ਹੁੰਦੀਆਂ ਹਨ ਤੇ ਅਸੀਂ ਉਹਨਾਂ ਨੂੰ 5-5 ਦੇ ਪਾਉਂਡ ਦਿੰਦੇ ਹਾਂ ਸ਼ਰਾਬਾਂ ਦੇ ਵਿੱਚ। ਇੱਕ ਪਾਸੇ ਸਾਡਾ ਇਹ ਹੈ ਜੀ, ਅਖਲਾਕ ਹੋਣਾ ਚਾਹੀਦਾ ਹੈ, ਜੀਵਨ ਹੋਣਾ ਚਾਹੀਦਾ ਹੈ। ਇਹਨਾਂ ਰਾਗੀਆਂ, ਪ੍ਰਚਾਰਕਾਂ, ਢਾਡੀਆਂ ਦੇ ਜੀਵਨ ਕੋਈ ਨਹੀਂ ਹੁੰਦੇ, ਗ੍ਰੰਥੀਆਂ ਦੇ ਜੀਵਨ ਕੋਈ ਨਹੀਂ ਹੁੰਦੇ। ਪਰ ਦੂਸਰੇ ਪਾਸੇ ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੂੰ ਤੁਸੀਂ 5-5 ਪਾਉਂਡ ਦੇ ਰਹੇ ਹੋ, ਤਾਜ਼ੀ ਹਜਾਮਤ ਕਰਾ ਕੇ ਆਏ ਹਨ, ਸ਼ਰਾਬ ਦੇ ਰੱਜੇ ਹੋਏ, ਤੁਹਾਡੇ ਮੁੰਡਿਆਂ ਦੇ ਤੇ ਕੁੜੀਆਂ ਦੀ ਸ਼ਾਦੀ ਤੇ, ਤੇ ਉਹਨਾਂ ਨੂੰ ਉਹ ਅਸ਼ੀਰਵਾਦ ਦੇਣਗੇ ਤੇ ਉਹਨਾਂ ਦਾ ਪਤੀਵਰਤਾ ਧਰਮ ਜ਼ਰੂਰੀ ਕਾਇਮ ਰਹੇਗਾ। ਮੇਰਾ ਕਹਿਣ ਤੋਂ ਕੀ ਮਤਲਬ ਹੈ ਕਿ ਅਸੀਂ ਮਖੌਲ ਬਣਾਇਆ ਹੋਇਆ ਧਰਮ ਨੂੰ। ਇਸ ਲਈ ਮੈਂ ਕੱਲ੍ਹ ਅਰਜ਼ ਕੀਤੀ ਸੀ, ਬਸ ਮੈਂ ਸਮਾਪਤ ਕਰਨ ਲੱਗਿਆ ਹਾਂ ਕਿ ਸਿੱਖੋ, ਕੌਮ ਤੇ ਥੋੜ੍ਹਾ ਜਿਹਾ ਨਹੀਂ, ਬਹੁਤ ਜ਼ਿਆਦਾ ਭਾਰ ਹੈ, ਬਹੁਤ ਜ਼ਿਆਦਾ ਮੁਸੀਬਤ ਹੈ, ਬਹੁਤ ਜ਼ਿਆਦਾ ਔਕੜਾਂ ਹਨ। ਇਹ ਰੰਗ ਤਮਾਸ਼ੇ, ਰੰਗ ਰਲੀਆਂ, ਇਹ ਨਾਟਕ ਚੇਟਕ, ਇਹ ਵਿਵਾਹ ਸ਼ਾਦੀਆਂ ਤੇ ਫਜ਼ੂਲ ਖਰਚ, ਇਹ ਪੱਬਾਂ ਦੇ ਖਰਚ, ਇਹ ਸ਼ਰਾਬਾਂ ਦੇ ਖਰਚ, ਇਹ ਤੁਹਾਨੂੰ ਕੁਝ ਸਮੇਂ ਲਈ ਤਾਂ ਬੰਦ ਕਰ ਦਿਓ। ਚਲੋ ਜੇ ਸਦਾ ਲਈ ਨਹੀਂ ਕਰਨੇ ਤਾਂ ਕੁਝ ਸਮੇਂ ਲਈ ਤਾਂ ਬੰਦ ਕਰੋ। ਤੁਸੀਂ ਪੀੜਾ ਨੂੰ, ਉਹਨਾਂ ਦੇ ਦਰਦ ਨੂੰ ਮਹਿਸੂਸ ਕਰੋ, ਜਿਨ੍ਹਾਂ ਮਾਈਆਂ ਦੇ ਬੱਚੇ, ਜਿਨ੍ਹਾਂ ਭੈਣਾਂ ਦੇ ਭਰਾ, ਜਿਨ੍ਹਾਂ ਦੇਵੀਆਂ ਦੇ ਪਤੀ ਉਹ ਧਰਮ ਦੀ ਛਾਵਾਂ ਤੇ ਕੁਰਬਾਨ ਹੋਏ, ਉਹਨਾਂ ਦੇ ਦਰਦ ਨੂੰ ਥੋੜ੍ਹਾ ਜਿਹਾ ਤਾਂ ਮਹਿਸੂਸ ਕਰੋ। ਤਾਂ ਮੈਂ ਅਰਜ਼ ਕਰ ਰਿਹਾ ਹਾਂ, ਗੁਰਦੇਵ ਮਹਾਰਾਜ ਜੀ ਕਹਿੰਦੇ ਹਨ ਕਿ ਸੰਤ ਸਹਾਈ ਪ੍ਰੇਮ ਕੇ, ਨੇਕ ਪੁਰਸ਼ ਜਿਹੜੇ ਹਨ, ਉਹਨਾਂ ਨੇ ਤਾਂ ਸਾਡੀ ਧਰਮ ਦੇ ਰਸਤੇ ਦੇ ਵਿੱਚ ਸਹਾਇਤਾ ਕਰਨੀ ਹੈ। ਜੋ ਇਨਸਾਨ ਦਰਦ ਰੱਖਦਾ ਹੈ, ਜੋ ਇਨਸਾਨ ਪੀੜਾ ਰੱਖਦਾ ਹੈ, ਉਹ ਤਾਂ ਜ਼ਰੂਰ ਸੋਸ਼ਲ ਖਿਆਲ ਤੁਹਾਨੂੰ ਦੇਵੇਗਾ ਕਿ ਇਹ ਗਲਤੀ ਹੈ ਤੇ ਇਹ ਚੰਗਿਆਈ ਹੈ। ਜੇ ਇਹ ਨਹੀਂ ਤਾਂ ਕਥਾ ਕਿਹਦਾ ਨਾਮ ਹੈ? ਕਥਾ ਤੁਸੀਂ ਕਿਸ ਨੂੰ ਕਹੋਗੇ? ਕਥਾ ਦਾ ਮਤਲਬ ਹੈ ਕਿ ਅਸੀਂ ਕਿਸੇ ਚੀਜ਼ ਦੀ ਚੋਣ ਕਰਨੀ ਹੈ, ਇਹ ਚੀਜ਼ ਖਾਣੀ ਹੈ ਜਾਂ ਨਹੀਂ ਖਾਣੀ, ਇਹ ਚੀਜ਼ ਛੱਡਣੀ ਹੈ ਜਾਂ ਪਕੜਨੀ ਹੈ, ਇਹ ਮਿੱਤਰ ਹੈ ਜਾਂ ਦੋਸਤ ਹੈ, ਇਹ ਚੀਜ਼ ਜਿਹੜੀ ਹੈ ਲਾਭਦਾਇਕ ਹੈ ਜਾਂ ਹਾਨੀਕਾਰਕ ਹੈ। ਅਸੀਂ ਇੱਥੇ ਆ ਕੇ ਚੋਣ ਕਰਨੀ ਹੈ ਕਿ ਅਸੀਂ ਸੱਜੇ ਜਾਣਾ ਕਿ ਖੱਬੇ ਜਾਣਾ ਹੈ, ਪਿੱਛੇ ਨੂੰ ਜਾਣਾ ਕਿ ਅੱਗੇ ਨੂੰ ਜਾਣਾ ਹੈ, ਪੌੜੀਆਂ ਚੜ੍ਹਨਾ ਹੈ ਜਾਂ ਪੌੜੀਆਂ ਜੀਵਨ ਦੀਆਂ ਉਤਰਨਾ ਹੈ। ਇਹ ਤੋਂ ਚੋਣ ਕਰਨੀ ਹੈ, ਇਹ ਤਾਂ ਇੱਕ ਚਾਂਸ ਹੈ।
ਤੇ ਉਹ ਚਾਂਸ ਦੇ ਵਿੱਚ ਹੀ ਗੁਰਦੇਵ ਮਹਾਰਾਜ ਜੀ ਸਾਡੀ ਸਹਾਇਤਾ ਕਰਦੇ ਹਨ। ਮੈਂ ਜ਼ਿਆਦਾ ਟਾਈਮ ਨਾ ਲਵਾਂ ਤੁਹਾਡਾ, ਆਖਰ ਸਮਾਪਤੀ ਕਰਨ ਲੱਗਿਆ ਹਾਂ। ਗੁਰਦੇਵ ਮਹਾਰਾਜ ਜੀ ਨੇ ਇਸ ਬਚਨ ਦੇ ਵਿੱਚ ਜਾ ਕੇ ਟੂ the point ਗੱਲ ਕੀਤੀ ਹੈ। ਕਹਿੰਦੇ ਹਨ, ਅਸੂਨ ਸੁਖੀ ਬਸੰਦੀਆਂ ਜਿਨ੍ਹਾਂ ਮਇਆ ਹਰੀ ਰਾਏ। ਜਿਨ੍ਹਾਂ ਤੇ ਹਰੀ ਰਾਏ ਪ੍ਰਮਾਤਮਾ ਦੀ ਮਇਆ, ਦਇਆ, ਕਿਰਪਾ ਦ੍ਰਿਸ਼ਟੀ, ਬਖਸ਼ਿਸ਼ ਹੋ ਗਈ ਹੈ, ਅਸੂਨ ਸੁਖੀ ਬਸੰਦੀਆਂ। ਅਸੀਂ ਸਾਰੇ ਸੁੱਖ ਚਾਹੁੰਦੇ ਹਾਂ ਨਾ ਵੀ ਸੁੱਖ ਨਾਲ ਵਸੀਏ, ਪਰ ਬਾਬਾ ਜੀ ਕਹਿੰਦੇ ਹਨ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹਿ। ਬਾਬਾ ਜੀ ਕਹਿੰਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਹਜ਼ੂਰ ਕਹਿੰਦੇ ਹਨ, ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਭਾਈ ਰੇ ਸੁਖ ਸਾਧ ਸੰਗ ਪਾਇਆ, ਲਿਖਿਆ ਲੇਖ ਤਿਨ ਪੁਰਖ ਵਿਧਾਤਾ, ਦੁਖ ਸਹਸਾ ਮਿਟ ਗਿਆ। ਭਾਈ ਰੇ ਸੁਖ ਨਾਹੀ ਹਰ ਭਗਤ ਬਿਨਾ, ਜੀਤ ਜਨਮਹਿ ਰਤਨ ਅਮੋਲਕ, ਸਾਧ ਸੰਗਤ ਜਪ ਇਕ ਖਿਨਾ। ਕਬੀਰ ਸੁਖ ਨਾ ਇਹ ਜਗ ਕਰੇ ਜੋ ਬਹੁਤੇ ਮੀਤ, ਜੋ ਚਿਤ ਰਾਖੇ ਏਕ ਸਿਉ ਤੇ ਸੁਖ ਪਾਵੇ ਨੀਤ। ਅਸੂਨ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰੀ ਰਾਏ। ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਨੂੰ ਸੁੱਖ ਮਿਲੇ, ਪਰ ਬਾਬਾ ਜੀ ਕਹਿੰਦੇ ਹਨ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹਿ। ਐ ਇਨਸਾਨ, ਅਗਰ ਤੂੰ ਸੁੱਖ ਚਾਹਨਾ ਹੈ ਤਾਂ ਮਾਲਕ ਦੀ ਚਰਨ ਸ਼ਰਨ ਦੇ ਵਿੱਚ ਆ ਜਾ। ਪਰ ਮੈਂ ਦੇਖਦਾ ਇਨਸਾਨ ਹਰ ਵਕਤ ਰੋਂਦਾ ਹੀ ਰਹਿੰਦਾ ਹੈ। ਇੱਕ ਬੰਦਾ ਮੈਂ ਐਸਾ ਦੇਖਿਆ ਜਿਸ ਦੇ ਦਾੜ੍ਹੀ ਮੁੱਛ ਨਹੀਂ ਸੀ ਆਉਂਦੀ, ਜਿਹਨੂੰ ਅਸੀਂ ਕਹਿੰਦੇ ਖੋਦਾ, ਖੋਦਾ ਇਨਸਾਨ। ਬਈ ਬੜੀ ਉਹਨੇ ਭੱਜ ਦੌੜ ਕੀਤੀ ਵੀ ਕੋਈ ਹਕੀਮ, ਕੋਈ ਡਾਕਟਰ ਮੈਨੂੰ ਮਿਲ ਜਾਏ, ਕੋਈ ਨੁਸਖਾ, ਕੋਈ ਦਵਾਈ ਬੂਟੀ ਮਿਲ ਜਾਏ, ਮੇਰੇ ਦਾੜ੍ਹੀ ਤੇ ਮੁੱਛਾਂ ਆ ਜਾਣ। ਖੈਰ, ਬਹੁਤ ਜ਼ਿਆਦਾ ਢੂੰਡ ਕਰਨ ਤੋਂ ਬਾਅਦ ਉਹ ਬੜਾ ਵਿਚਾਰਾ ਦੁਖੀ ਤੇ ਬੜਾ ਲਾਚਾਰ ਔਰ ਰੋ ਕੇ ਗੱਲ ਕਰਿਆ ਕਰੇ ਵੀ ਮੈਂ ਖੋਦਾ ਹਾਂ, ਪਰ ਉਹਦੇ ਦਾੜ੍ਹੀ ਮੁੱਛਾਂ ਆ ਗਈਆਂ। ਜਦੋਂ ਦਾੜ੍ਹੀ ਮੁੱਛਾਂ ਆ ਗਈਆਂ ਤਾਂ ਉਹ ਨਾਈ ਦੇ ਘਰੇ ਭੱਜਿਆ ਫਿਰੇ। ਮੈਂ ਬੜਾ ਹੈਰਾਨ ਹਾਂ ਬਈ ਜਦੋਂ ਆਈਆਂ ਨਹੀਂ ਸਨ ਉਦੋਂ ਵੀ ਇਹ ਦੁਖੀ ਸੀ, ਤੇ ਜਦੋਂ ਆ ਗਈਆਂ ਹੁਣ ਵੀ ਇਹ ਦੁਖੀ ਹੈ। ਕਮਾਲ ਦੀ ਬਾਤ ਹੈ। ਕਈ ਬੰਦੇ ਮੈਂ ਦੇਖਦਾ ਬਈ ਘਰ ਦੇ ਵਿੱਚ ਬੱਚਾ ਪੈਦਾ ਨਾ ਹੋਵੇ ਤਾਂ ਬੜੇ ਦੁਖੀ, ਲੇਕਿਨ ਜੇ ਬੱਚਾ ਪੈਦਾ ਹੋ ਜਾਏ, ਉਹਨਾਂ ਦਾ ਆਗਿਆਕਾਰੀ ਨਾ ਹੋਵੇ ਤਾਂ ਉਹ ਕਹਿੰਦੇ ਨੇ ਗਲੋਂ ਕਿਉਂ ਨਹੀਂ ਲਹਿੰਦਾ, ਮਰ ਕਿਉਂ ਨਹੀਂ ਜਾਂਦਾ? ਦੁਖੀ ਤਾਂ ਫਿਰ ਵੀ ਹਨ। ਇਹ ਦੇਖੋ, ਅਸੀਂ ਟੱਬਰਦਾਰ, ਬਾਲ ਬੱਚੇਦਾਰ ਹਾਂ। ਅਗਰ ਅਸੀਂ ਬੱਚੀ ਦਾ ਰਿਸ਼ਤਾ ਕਰਨਾ ਹੋਵੇ, ਕੋਈ ਨਾਤਾ ਨਾ ਮਿਲੇ ਸਾਨੂੰ ਛੇਤੀ, ਕੋਈ ਸੰਬੰਧ ਨਾ ਜੁੜੇ, ਤਾਂ ਆਦਮੀ ਬੜਾ ਦੁਖੀ ਹੋ ਜਾਂਦਾ ਵੀ ਨੌਜਵਾਨ ਬੱਚੀ ਹੈ ਤੇ ਮੈਂ ਬੜੀ ਕੋਸ਼ਿਸ਼ ਕੀਤੀ ਹੈ ਔਰ ਕੋਈ ਵਰ ਨਹੀਂ ਮੈਨੂੰ ਮਿਲਦਾ ਹੈ। ਪਰ ਜਦੋਂ ਮਿਲ ਜਾਏ, ਪਤਾ ਕੀ ਹੁੰਦਾ ਹੈ? ਤੇ ਫਿਰ ਅਸੀਂ ਤੋਰਨ ਲੱਗੇ ਰੋਂਦੇ ਹਾਂ। ਪਹਿਲਾਂ ਤਾਂ ਅਸੀਂ ਉਦੋਂ ਰੋਂਦੇ ਸਨ ਨਾ, ਜਦੋਂ ਸਾਨੂੰ ਵਰ ਨਹੀਂ ਸੀ ਮਿਲਦਾ, ਲੇਕਿਨ ਜਦੋਂ ਵਰ ਮਿਲ ਗਿਆ, ਸ਼ਾਦੀ ਹੋ ਗਈ, ਲੇਕਿਨ ਤੋਰਨ ਲੱਗੇ ਫਿਰ ਵੀ ਰੋਂਦੇ ਹਾਂ। ਇਹ ਦੱਸੋ, ਹੱਸਾਂਗੇ ਅਸੀਂ ਕਦੋਂ? ਇਹ ਕਈ ਬੰਦੇ ਮੈਂ ਦੇਖਦਾ ਹਾਂ, ਵਿਵਾਹ ਸ਼ਾਦੀਆਂ ਤੇ ਬੱਚੇ ਬੱਚੀਆਂ ਦੀ ਤੇ ਸਿੱਖਿਆ ਬਣਾ ਲਿਆਉਂਦੇ ਹਨ। ਸਿੱਖਿਆ ਕੀ ਹੁੰਦੀ ਹੈ? ਬਈ ਇਹ ਜਿਹੜੀ ਲੜਕੀ ਸੀ, ਇਹ ਕੂੰਜ ਸੀ, ਹੁਣ ਡਾਰ ਦੇ ਨਾਲੋਂ ਵਿਛੜ ਗਈ ਹੈ।
ਇਹ ਇੱਕ ਫੁੱਲ ਸੀ, ਇਹ ਇੱਕ ਡਾਰ ਦੇ ਨਾਲ ਹੁਣ ਟੁੱਟ ਗਿਆ ਹੈ। ਜ਼ਰਾ ਧਿਆਨ ਦੇਣਾ, ਇਹਦਾ ਵਿਛੋੜਾ ਹੋ ਗਿਆ। ਮਾਂ ਬਾਪ ਨੂੰ, ਭੈਣਾਂ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਰੁਆਈ ਜਾਂਦੇ ਹਨ। ਉਹ ਕੀ ਕਰਦੇ ਹਨ ਪਾਗਲ? ਨਾਲੇ ਰੋਈ ਜਾਣਗੇ, ਨਾਲੇ ਪੈਸੇ ਦੇਈ ਜਾਣਗੇ। ਹੋ ਰਿਹਾ ਆਨੰਦ ਕਾਰਜ। ਆਨੰਦ ਕਾਰਜ ਦਾ ਮਤਲਬ ਹੈ ਖੁਸ਼ੀ ਦਾ ਕੰਮ, ਖੁਸ਼ੀ ਦਾ ਕੰਮ। ਲੇਕਿਨ ਖੁਸ਼ੀ ਦੇ ਕੰਮ ਦੇ ਵਿੱਚ ਅਸੀਂ ਮਾਤਮਖਾਨਾ ਬਣਾ ਦਿੰਦੇ ਹਾਂ। ਜਿਤਨਾ ਜ਼ਿਆਦਾ ਰੁਆਵੇ ਉਸ ਟਾਈਮ ਤੇ, ਉਤਨੇ ਉਹ ਜ਼ਿਆਦਾ ਸਾਡੇ ਕੋਲੋਂ ਪੈਸੇ ਲੈ ਜਾਂਦਾ ਹੈ। ਪਰ ਉਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਵਿਛੋੜਾ ਹੋਇਆ ਜਾਂ ਮਿਲਾਪ ਹੋਇਆ ਹੈ, ਕੋਈ ਪੁੱਛਦਾ ਹੈ ਸਾਡੇ ਕੋਲੋਂ? ਉਹਦਾ ਤਾਂ ਮਿਲਾਪ ਹੋਇਆ, ਵਿਛੋੜਾ ਨਹੀਂ ਹੋਇਆ ਹੈ। ਜੋ ਬੱਚੇ ਦੇ ਸੰਬੰਧੀ ਸਨ, ਜੋ ਬੱਚੇ ਦੇ ਰਿਸ਼ਤੇਦਾਰ ਸਨ, ਉਹ ਸਾਰੇ ਬੱਚੀ ਦੇ ਰਿਸ਼ਤੇਦਾਰ ਬਣ ਗਏ। ਉਹਦੀ ਤਾਂ ਦੁਨੀਆ ਫੈਲ ਗਈ, ਉਹਦੀ ਤਾਂ ਦੁਨੀਆ ਵਸੀਹ ਹੋ ਗਈ, ਉਹਦੀ ਤਾਂ ਦੁਨੀਆ ਖੁੱਲ੍ਹੀ ਹੋ ਗਈ, ਉਹਦੀ ਤਾਂ ਦੁਨੀਆ ਹੋਰ ਚੌੜੀ ਹੋ ਗਈ ਹੈ। ਉਹ ਸੰਬੰਧ ਹੋਇਆ ਜਾਂ ਕਿ ਟੁੱਟੀ ਹੈ? ਫਿਰ ਵਿਛੜ ਕੇ ਜਾਣਾ ਕਿੱਥੇ ਹੈ? ਸ਼ਾਮ ਨੂੰ ਘਰੇ ਆ ਜਾਣਾ ਹੈ। ਕਿਉਂ ਜੀ, ਕਿਹੜਾ ਵਿਛੋੜਾ ਹੋ ਗਿਆ? ਕਿਹੜੀ ਜਰਮਨ ਦੀ ਜੰਗ ਦੇ ਵਿੱਚ ਵਿਚਾਰੀ ਜਾ ਰਹੀ ਹੈ? ਮੈਂ ਅਰਜ਼ ਕਰ ਰਿਹਾ ਹਾਂ ਕਿ ਕਿਤਨਾ ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਇਹੀਆਂ ਜਿਹੀਆਂ ਗੱਲਾਂ ਸਾਡੀ ਬਰਾਦਰੀ ਦੇ ਵਿੱਚ, ਸਾਡੇ ਸਮਾਜ ਵਿੱਚ ਹੋ ਰਹੀਆਂ ਹਨ, ਉਹ ਜਿਨ੍ਹਾਂ ਦੀ ਤਰਫ ਅਸੀਂ ਕਦੇ ਤੱਕਿਆ ਹੀ ਨਹੀਂ ਹੈ। ਤੋ ਮੈਂ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਮਸ਼ਕੂਰ ਹਾਂ। ਸ਼੍ਰੀਮਾਨ ਸੰਤ ਹਰੀ ਸਿੰਘ ਜੀ, ਬਾਬਾ ਬੈਠੇ ਹਨ ਮਹਾਂਪੁਰਸ਼ ਸਾਡੇ ਸੰਨਿਆਸੀ ਸਾਹਿਬ ਮੇਜਰ ਸਿੰਘ ਜੀ ਸੰਤ ਮਹਾਰਾਜ ਤੇ ਹੋਰ ਜਿਤਨੇ ਸੱਜਣ ਇਸ ਡੇਰੇ ਦੇ ਵਿੱਚ ਰਹਿਣ ਵਾਲੇ ਹਨ, ਮੈਂ ਸਾਰਿਆਂ ਦਾ ਤਹਿ ਦਿਲੋਂ ਮਸ਼ਕੂਰ ਹਾਂ। ਪ੍ਰਧਾਨ ਸਾਹਿਬ ਜੀ, ਉਹਨਾਂ ਨੇ ਬੜਾ ਪਿਆਰ ਪ੍ਰਗਟ ਕੀਤਾ ਹੈ। ਕਈ ਦਫਾ ਮੈਨੂੰ ਹੁਕਮ ਵੀ ਕੀਤਾ ਹੈ ਵੀ ਕਦੇ ਫੇਰ ਜ਼ਰੂਰ ਮੇਲ ਮਿਲਾਪ ਹੋਣ। ਉਹ ਤਾਂ ਪਰਮਾਤਮਾ ਦੇ ਹੱਥ ਹੈ। ਇਨਸਾਨ ਘਰੋਂ ਬਾਹਰ ਨਿਕਲਦਾ ਹੈ, ਕੋਈ ਪਤਾ ਨਹੀਂ ਵੀ ਘਰੇ ਜਾਵੇਗਾ ਜਾਂ ਨਹੀਂ ਜਾਏਗਾ। ਇਨਸਾਨ ਸੌਂ ਜਾਂਦਾ ਹੈ, ਕੋਈ ਪਤਾ ਨਹੀਂ ਵੀ ਉੱਠੇਗਾ ਜਾਂ ਨਹੀਂ ਉੱਠੇਗਾ। ਇਨਸਾਨ ਚੁੱਪ ਹੋ ਗਿਆ, ਕੀ ਪਤਾ ਵੀ ਇਹ ਬੋਲੇਗਾ ਜਾਂ ਨਹੀਂ ਬੋਲੇਗਾ। ਇਹ ਤਾਂ ਪਰਮਾਤਮਾ ਦੀ ਅੰਡਰਗਰਾਊਂਡ ਪਾਲਿਸੀ ਹੈ, ਇਹਨੂੰ ਤਾਂ ਕੋਈ ਜਾਣਦਾ ਨਹੀਂ ਹੈ। ਤਾਂ ਮੈਂ ਅਰਜ਼ ਕਰ ਰਿਹਾ ਹਾਂ, ਇਸ ਸਮੇਂ ਤੇ ਜੋ ਮੈਂ ਆਪਣੇ ਤਿਲ ਫੁੱਲ ਭੇਟ ਕੀਤੇ ਹਨ, ਉਹ ਤੁਸੀਂ ਪ੍ਰਵਾਨ ਕਰ ਲੈਣੇ। ਇਸ ਦੌਰਾਨ ਦੇ ਅੰਦਰ ਜਿਸਮਾਨੀ ਤੌਰ ਤੇ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਉਹ ਕੋਈ ਭੂਲ ਚੁੱਕ ਹੋ ਗਈ ਹੋਵੇ ਤਾਂ ਆਪਣਾ ਦਾਸ ਜਾਣ ਕਰਕੇ ਖਿਮਾ ਕਰਨੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।